ਤੇ ਜਿਹਦਾ ਕੱਲ੍ਹ ਭਲੀ ਭਾਂਤੀ ਤੁਸੀਂ ਵੇਖਿਆ, ਕੱਲ੍ਹ ਸਾਡੇ ਤੇ ਜਿਹੜੀ ਫਾਇਰਿੰਗ ਕੀਤੀ ਤੇ ਤੇ ਛੇ ਪੁਆਇੰਟ ਪੰਜ ਐਮ ਐਮ ਦੇ ਜਿਹੜੇ ਕਾਰਤੂਸ ਸੀਗੇ, ਉਹ ਮੇਰੇ ਕੋਲੇ ਖੁਦ ਕੋਲੇ ਪਏ ਆ, ਉਹ ਸਾਡੇ ਤੇ ਚਲਾਏ ਗਏ ਨੇ। ਇਹ ਸਰਕਾਰਾਂ ਕੋਲੇ ਲੋਕਤੰਤਰ ਦਾ ਘਾਣ ਨਹੀਂ, ਕਿੱਥੇ ਇਹਨਾਂ ਕੋਲੇ ਪਾਵਰਾਂ ਨੇ ਵੀ ਸਿੱਧੀਆਂ ਗੋਲੀਆਂ ਨਿਹੱਥੇ ਕਿਸਾਨਾਂ ਦੇ। ਜੇਕਰ ਇੰਨੀ ਇਹਨਾਂ ਕੋਲੇ ਪਾਵਰ ਹੈਗੀ ਆ ਤਾਂ ਅਸੀਂ ਕਹਿੰਦੇ ਹਾਂ ਚੀਨ ਨਾਲ ਮੱਥਾ ਲਾਉਣ। ਚੀਨ ਜਿਹੜਾ ਰੋਜ਼ ਸਾਡੇ ਦੇਸ਼ ਦੀ ਹੱਦਾਂ ਪਾਰ ਕਰਕੇ ਸਾਡੇ ਦੇਸ਼ ਵਿੱਚ ਆ ਰਿਹਾ, ਉੱਥੇ ਤੁਹਾਡੀਆਂ ਉੱਥੇ ਤਾਂ ਤੁਹਾਡੀ ਜਿਹੜੀ ਸਾਰੀ ਫੋਰਸ ਤੁਹਾਡੀ ਹੱਥ ਤੁਹਾਡੇ ਕੰਬ ਜਾਂਦੇ ਆ ਤੇ ਨਿਹੱਥੇ ਕਿਸਾਨਾਂ ਤੇ ਤੁਸੀਂ ਸ਼ੇਰ ਬਣਦੇ ਸੀ। ਜੇ ਇੰਨੀ ਪਾਵਰ ਆ ਤੇ ਅਸੀਂ ਚੈਲੰਜ ਕਰਦੇ ਆ ਵੀ ਮੋਦੀ ਨੂੰ ਕਹਿੰਦੇ ਸਾਰੀ ਆਪਦੀ ਫੋਰਸ ਲਾ ਕੇ ਲੈ ਸਾਡੇ ਸਾਡੇ ਦੇਸ਼ ਨੂੰ ਚੀਨ ਤੋਂ ਆਜ਼ਾਦ ਕਰਵਾ ਕੇ ਦੇ, ਜਿੱਥੇ ਸਾਡੇ ਦੇਸ਼ ਤੇ ਚੀਨ ਚੀਨ ਵਾਲਿਆਂ ਨੇ ਸਾਡੇ ਤੇ ਕਬਜ਼ਾ ਕਰ ਲਿਆ, ਸਵੇਰੇ ਹੱਦਾਂ ਛੁਡਾ ਕੇ ਦਿਖਾਵੇ। ਅਸੀਂ ਤਾਂ ਕਹਿੰਦੇ ਜੇ ਸਾਨੂੰ ਤੁਹਾਨੂੰ ਚੰਗਾ ਨਹੀਂ ਲੱਗਦਾ, ਜਿਵੇਂ ਜਿੰਨੀ ਸਿਕਿਉਰਿਟੀ ਤੁਸੀਂ ਇੱਥੇ ਲਾਈ ਹੈ, ਸਿਕਿਉਰਿਟੀ ਲਾਉਣ ਕਾ। ਅਸੀਂ ਮੈਂ ਖੁਦ ਅਬੋਹਰ ਏਰੀਆ ਤੋਂ, ਬਾਰਡਰ ਏਰੀਆ ਤੋਂ, ਅਸੀਂ ਪਾਕਿਸਤਾਨ ਦੇ ਨਾਲ, ਮੇਰੇ ਪਿੰਡ ਤੋਂ ਪੰਜ ਕਿਲੋਮੀਟਰ ਪਾਕਿਸਤਾਨ ਹੈ। ਇੰਨੀ ਸਿਕਿਉਰਿਟੀ ਉੱਥੇ ਰੇਡੀ ਕਿਲੋਆਂ ਦੇ ਹਿਸਾਬ ਨਾਲ ਨਸ਼ਾ ਚਿੱਟਾ ਆ ਰਿਹਾ। ਜੇ ਇੰਨੀ ਸਿਕਿਉਰਿਟੀ ਉੱਥੇ ਕੀਤੀ ਹੋਵੇ ਤੇ ਸਾਡੇ ਕਿਉਂ ਨਾ ਸਾਡੀ ਜਿਹੜੀ ਨੌਜਵਾਨ ਨੇ ਚਿੱਟਾ ਪੀ ਪੀ ਕੇ ਮਰ ਰਹੇ ਨੇ ਉਹ ਬਚਿਆ ਜਾਏ। ਪਰ ਨਹੀਂ, ਉੱਥੋਂ ਇਹਨਾਂ ਦੇ ਆਮਦਨ ਹੈ, ਕਿਉਂਕਿ ਚਿੱਟੇ ਅੰਬਾਨੀਆਂ ਅਡਾਨੀਆਂ ਦੇ ਜਿਹੜੇ ਵੱਡੇ ਕੈਂਟਰ ਨੇ ਉਹ ਬੰਦਰਗਾਹ ਤੋਂ ਫੜੇ ਜਾਂਦੇ ਨੇ, ਕਿਉਂਕਿ ਇਹਨਾਂ ਜਿੱਥੋਂ ਜਿੱਥੋਂ ਪੰਜਾਬੀ ਚਾਹੇ ਕਿਸਾਨੀ ਨਾਲ ਮਾਰੇ ਜਾਣ, ਚਾਹੇ ਨਸ਼ੇ ਨਾਲ ਮਾਰੇ, ਇਹ ਸਾਡੀ ਨਸਲਾਂ ਤੇ ਫਸਲਾਂ ਦੋਵਾਂ ਨੂੰ ਖਤਮ ਕਰਨਾ ਚਾਹੁੰਦੇ ਆ। ਇਹਨਾਂ ਦੀ ਮਨਸ਼ਾ ਆ ਵੀ ਇਹ ਕਿਸੇ ਨਾ ਕਿਸੇ ਤਰੀਕੇ ਇਹ ਜਿਹੜੀ ਕੌਮ ਇਹ ਖਤਮ ਕੀਤੀ ਜਾਵੇ। ਜਿਹੜੀਆਂ ਭੰਨਤੋੜ ਕੀਤੀ ਗਈ ਹੈ, ਪੂਰੀ ਪਲੈਨਿੰਗ ਨਾਲ ਭੰਨਤੋੜ ਕੀਤੀ ਗਈ ਹੈ। ਇਹ ਸ਼ਰਾਰਤੀ ਤੱਤਵ ਜਿਹੜੇ ਹਰਿਆਣਾ police ਨੇ ਆਪਦੇ ਨਾਲ, ਜਿਨ੍ਹਾਂ ਨੇ ਸਾਡੇ 'ਤੇ ਗੋਲੀਬਾਰੀ ਵੀ ਕੀਤੀ, ਉਹ ਗੋਲੀਆਂ ਦੇ ਜਿਹੜੇ ਖਾਲੀ ਖੋਲ ਵੀ ਮੇਰੇ ਕੋਲੇ ਪੰਜ ਮੇਰੇ ਦਫ਼ਤਰ ਦੇ ਵਿੱਚ ਪਏ ਨੇ। ਇਹ ਖੋ ਖੋਲਾਂ ਦੇ ਨਾਲ ਆਏ, ਇਹ ਸੌ ਮੁਲਾਜ਼ਮ ਅੱਗੇ ਆਇਆ, ਸੌ ਮੁਲਾਜ਼ਮ ਆ ਕੇ ਇਹਨਾਂ ਨੇ ਕੋਲੇ ਰੋੜਾਂ ਵਗੈਰਾ ਹਰੇਕ ਪ੍ਰਕਾਰ ਦਾ ਯੰਤਰ ਸੀ ਜੋ ਸਰਕਾਰ ਵੱਲੋਂ ਪ੍ਰੋਵਾਈਡ ਕੀਤਾ। ਇਹਨਾਂ ਨੇ ਸਾਡੇ ਬਜ਼ੁਰਗ ਜਿਹੜੇ ਨਿਹੱਥੇ ਟਰਾਲੀਆਂ ਦੇ ਵਿੱਚ ਬੈਠੇ, ਉਹਨਾਂ ਨੂੰ ਅੰਦਰ ਵੜ ਵੜ ਕੇ ਕੁੱਟਿਆ, ਸਾਡਾ ਸਮਾਨ ਖਿਲਾਰਿਆ, ਸਾਡੇ ਟਰੈਕਟਰਾਂ ਦੀਆਂ ਜਿਹੜੀਆਂ ਟਾਇਰ, ਲਾਈਟਾਂ, ਟੈਂਕੀਆਂ ਤੱਕ। ਕੱਲ੍ਹ ਜਿਹੜਾ ਮਾਹੌਲ ਸੀ ਉਹ ਇੱਕ ਸਿਰਫ ਇੱਥੇ ਕੈਮਰਾ ਚੱਲਣ ਦੇ ਕਾਰਨ ਜਿਹੜਾ ਇੱਥੇ ਸਾਰਾ ਮੀਡੀਆ ਸੀਗਾ, ਕੱਲ੍ਹ ਇੱਕ ਬਚਾਅ ਹੋਇਆ। ਜਿਹੜੀ ਇਹਨਾਂ ਦਾ ਇੱਥੇ ਜੋ ਇਹਨਾਂ ਦੀ ਮਨਸ਼ਾ ਸੀ, ਮਨਸ਼ਾ ਇਹ ਸੀ ਵੀ ਇੱਥੇ ਅੱਗ ਤੇਲ ਲਾ ਕੇ ਇਸ ਨੂੰ ਬਲਾਸਟ ਕੀਤਾ ਜਾਵੇ। ਜਿਹੜਾ ਸਾਡਾ ਕੱਲ੍ਹ ਇੱਕ ਕਿਸਾਨ ਸਾਡਾ ਸ਼ਹੀਦ ਹੋ ਗਿਆ, ਇਹ ਸਾਡੇ ਇੱਕ ਤੇ ਨਹੀਂ, ਇਹ ਸਾਨੂੰ ਸਾਰਿਆਂ ਨੂੰ ਕੱਲ੍ਹ ਸ਼ਹੀਦ ਕਰਨਾ ਚਾਹੁੰਦੇ ਸੀ, ਕਿਉਂਕਿ ਇਹ ਲੋਕਾਂ ਨੂੰ ਪੰਜਾਬ ਦੇ ਨਾਲ ਵੈਰ ਆ। ਅਸਲ ਦੇ ਵਿੱਚ ਪੰਜਾਬ ਅਤੇ ਹਰਿਆਣਾ ਜਿਹੜੇ ਸਾਡੇ ਇਹ ਦੋ ਸਟੇਟਾਂ ਨੇ, ਇਹ ਹੈ ਤਾਂ ਪੁਰਾਣਾ ਪੰਜਾਬ ਹੀ, ਸਾਨੂੰ ਇਹਨਾਂ ਨੇ ਵੱਖ ਕਰਤਾ ਹੈ, ਤਾਂ ਉਹ ਵੀ ਪੰਜਾਬ ਦੇ ਵਿੱਚ ਹੀ ਸਾਡਾ ਛੋਟਾ ਭਰਾ ਹੈ। ਸੋ ਜਿੱਥੇ ਜਿੱਥੇ ਵੀ ਇਹ ਲੋਕ, ਇਸ ਜਿਹੜੇ ਲੋਕ ਇਹਨਾਂ ਸਰਕਾਰਾਂ ਦੇ ਖਿਲਾਫ ਬੋਲਦੇ ਨੇ, ਇਹ ਸਰਕਾਰਾਂ ਉਹਨਾਂ ਨੂੰ ਦਬਾਉਣਾ ਨਹੀਂ, ਉਹਨਾਂ ਨੂੰ ਮਾਰਨਾ ਚਾਹੁੰਦੀਆਂ ਨੇ।
ਪਰ ਕਦੀ ਸਾਡੇ ਜਵਾਨ ਪੁਲਵਾਮਾ 'ਚ ਇਹਨਾਂ ਨੇ ਸ਼ਹੀਦ ਕਰਤੇ, ਕਦੀ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਕਰਤੇ। ਇਹਨਾਂ ਨੂੰ ਇੱਕ ਜੈਲਸੀ ਹੈ, ਕਿਉਂਕਿ ਜਿਹੜੇ ਸਰ ਇਹਨਾਂ ਸਰਕਾਰਾਂ ਦੇ ਖਿਲਾਫ ਬੋਲਦੇ ਨੇ, ਜਿਹੜੀਆਂ ਕੌਮਾਂ, ਜਿਹੜੇ ਇਨਸਾਨ ਇਹਨਾਂ ਸਰਕਾਰਾਂ ਖਿਲਾਫ ਬੋਲਦੇ ਨੇ, ਉਹਨਾਂ ਸਰਕਾਰਾਂ ਨੂੰ ਇਹ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਕੌਮਾਂ ਨੂੰ ਖਤਮ ਕਰੇ ਅਤੇ ਪੰਜਾਬ ਨੂੰ ਤਾਂ ਖਾਸ ਕਰਕੇ, ਕਿਉਂਕਿ ਪੰਜਾਬ ਨੇ ਇਹਦੇ ਜਿਹੜਾ ਧੌਣ ਦੇ ਵਿੱਚ ਦੋ ਕਿੱਲਾ ਸੀ ਵੀ ਮੋਦੀ ਆ ਤੋਂ ਮੁਮਕਿਨ ਹੈ, ਤੇ ਜਿਹੜੀ ਇਹਨੂੰ ਜਿਹੜੇ ਕਾਨੂੰਨ ਵਾਪਸ ਲੈ ਕੇ ਇਹਨੇ ਗਲਤੀ ਮੰਨੀ ਸੀ, ਉਹ ਇੱਕ ਜਿਹੜਾ ਬਦਲਾ ਲਿਆ ਜਾ ਰਿਹਾ ਪੰਜਾਬ ਤੋਂ, ਚਾਹੇ ਪੰਜਾਬ ਦੇ ਨਾਲ ਹਰਿਆਣਾ ਲੱਗਦਾ, ਇਹਨਾਂ ਸਟੇਟਾਂ ਤੋਂ ਸਰਕਾਰ ਬਦਲਾ ਲੈ ਰਹੀ ਹੈ। ਇਹ ਦੇਖੋ ਜੀ, ਇਹ ਜਿਹੜੀ ਜਿਹੜੀਆਂ ਭੰਨਤੋੜ ਕੀਤੀ ਗਈ ਹੈ, ਪੂਰੀ ਪਲੈਨਿੰਗ ਨਾਲ ਭੰਨਤੋੜ ਕੀਤੀ ਗਈ ਹੈ। ਇਹ ਸ਼ਰਾਰਤੀ ਤੱਤਵ ਜਿਹੜੇ ਹਰਿਆਣਾ police ਨੇ ਆਪਦੇ ਨਾਲ, ਜਿਨ੍ਹਾਂ ਨੇ ਸਾਡੇ 'ਤੇ ਗੋਲੀਬਾਰੀ ਵੀ ਕੀਤੀ, ਉਹ ਗੋਲੀਆਂ ਦੇ ਜਿਹੜੇ ਖਾਲੀ ਖੋਲ ਵੀ ਮੇਰੇ ਕੋਲੇ ਪੰਜ ਮੇਰੇ ਦਫ਼ਤਰ ਦੇ ਵਿੱਚ ਪਏ ਨੇ। ਇਹ ਖੋ ਖੋਲਾਂ ਦੇ ਨਾਲ ਆਏ, ਇਹ ਸੌ ਮੁਲਾਜ਼ਮ ਅੱਗੇ ਆਇਆ, ਸੌ ਮੁਲਾਜ਼ਮ ਆ ਕੇ ਇਹਨਾਂ ਨੇ ਕੋਲੇ ਰੋੜਾਂ ਵਗੈਰਾ ਹਰੇਕ ਪ੍ਰਕਾਰ ਦਾ ਯੰਤਰ ਸੀ ਜੋ ਸਰਕਾਰ ਵੱਲੋਂ ਪ੍ਰੋਵਾਈਡ ਕੀਤਾ। ਇਹਨਾਂ ਨੇ ਸਾਡੇ ਬਜ਼ੁਰਗ ਜਿਹੜੇ ਨਿਹੱਥੇ ਟਰਾਲੀਆਂ ਦੇ ਵਿੱਚ ਬੈਠੇ, ਉਹਨਾਂ ਨੂੰ ਅੰਦਰ ਵੜ ਵੜ ਕੇ ਕੁੱਟਿਆ, ਸਾਡਾ ਸਮਾਨ ਖਿਲਾਰਿਆ, ਸਾਡੇ ਟਰੈਕਟਰਾਂ ਦੀਆਂ ਜਿਹੜੀਆਂ ਟਾਇਰ, ਲਾਈਟਾਂ, ਟੈਂਕੀਆਂ ਤੱਕ। ਕੱਲ੍ਹ ਜਿਹੜਾ ਮਾਹੌਲ ਸੀ ਉਹ ਇੱਕ ਸਿਰਫ ਇੱਥੇ ਕੈਮਰਾ ਚੱਲਣ ਦੇ ਕਾਰਨ ਜਿਹੜਾ ਇੱਥੇ ਸਾਰਾ ਮੀਡੀਆ ਸੀਗਾ, ਕੱਲ੍ਹ ਇੱਕ ਬਚਾਅ ਹੋਇਆ। ਜਿਹੜੀ ਇਹਨਾਂ ਦਾ ਇੱਥੇ ਜੋ ਇਹਨਾਂ ਦੀ ਮਨਸ਼ਾ ਸੀ, ਮਨਸ਼ਾ ਇਹ ਸੀ ਵੀ ਇੱਥੇ ਅੱਗ ਤੇਲ ਲਾ ਕੇ ਇਸ ਨੂੰ ਬਲਾਸਟ ਕੀਤਾ ਜਾਵੇ, ਅਤੇ ਕਿਉਂਕਿ ਹਰੇਕ ਟਰਾਲੀਆਂ ਦੇ ਵਿੱਚ ਤੇਲ ਪਿਆ ਆ, ਹਰੇਕ ਟਰਾਲੀ ਵਿੱਚ ਸਿਲੰਡਰ ਪਏ, ਇਹਨਾਂ ਦੀ ਜਿਹੜੀ ਮਨਸ਼ਾ ਸੀ ਅੱਗੇ ਆਉਣ ਦੀ ਉਹ ਸੀ ਵੀ ਇੱਥੇ ਪੂਰਾ ਖ ਜਿਹੜਾ ਖੁਲਾਸਾ ਕਰ, ਕਿਉਂਕਿ ਇਹ ਇੱਕ ਜਿਹੜਾ ਸਾਡਾ ਕੱਲ੍ਹ ਇੱਕ ਕਿਸਾਨ ਸਾਡਾ ਸ਼ਹੀਦ ਹੋ ਗਿਆ, ਇਹ ਸਾਡੇ ਇੱਕ ਤੇ ਨਹੀਂ, ਇਹ ਸਾਨੂੰ ਸਾਰਿਆਂ ਨੂੰ ਕੱਲ੍ਹ ਸ਼ਹੀਦ ਕਰਨਾ ਚਾਹੁੰਦੇ ਸੀ, ਕਿਉਂਕਿ ਇਹ ਲੋਕਾਂ ਨੂੰ ਪੰਜਾਬ ਦੇ ਨਾਲ ਵੈਰ ਆ, ਸਾਡੀ ਪੰਜਾਬੀਅਤ ਨਾਲ ਸਾਡੇ ਨਾਲ ਖੌਰ ਖਾਂਦੇ ਆ। ਇਹਨਾਂ ਨੂੰ ਜਿਹੜੇ ਸਾਡੇ ਨਾਲ ਸਾਡਾ ਵੀਰ ਹਰਿਆਣਾ ਆ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ, ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਨਜ਼ਰ ਬੰਦ ਕੀਤਾ। ਜਿਹੜੇ ਵੀਰ ਇੱਥੇ ਸਾਡੇ ਆ ਰਹੇ ਆ, ਉਹਨਾਂ ਨੂੰ ਉਹਨਾਂ ਦੇ ਪਰਚੇ ਕੀਤੇ ਜਾ ਰਹੇ। ਅਸਲ ਦੇ ਵਿੱਚ ਪੰਜਾਬ ਅਤੇ ਹਰਿਆਣਾ ਜਿਹੜੇ ਸਾਡੇ ਇਹ ਦੋ ਸਟੇਟਾਂ ਨੇ, ਇਹ ਹੈ ਤਾਂ ਪੁਰਾਣਾ ਪੰਜਾਬ ਹੀ, ਸਾਨੂੰ ਇਹਨਾਂ ਨੇ ਵੱਖ ਕਰਤਾ ਹੈ, ਤਾਂ ਉਹ ਵੀ ਪੰਜਾਬ ਦੇ ਵਿੱਚ ਹੀ ਸਾਡਾ ਛੋਟਾ ਭਰਾ ਆ। ਸੋ ਜਿੱਥੇ ਜਿੱਥੇ ਵੀ ਇਹ ਲੋਕ ਇਸ ਜਿਹੜੇ ਲੋਕ ਇਹਨਾਂ ਸਰਕਾਰਾਂ ਦੇ ਖਿਲਾਫ ਬੋਲਦੇ ਨੇ, ਇਹ ਸਰਕਾਰਾਂ ਨੂੰ ਦਬਾਉਣਾ ਨਹੀਂ, ਉਹਨਾਂ ਨੂੰ ਮਾਰਨਾ ਚਾਹੁੰਦੀਆਂ ਨੇ। ਅਤੇ ਜਿਹਦਾ ਕੱਲ੍ਹ ਭਲੀ ਭਾਂਤੀ ਤੁਸੀਂ ਵੇਖਿਆ, ਕੱਲ੍ਹ ਸਾਡੇ 'ਤੇ ਜਿਹੜੀ ਫਾਇਰਿੰਗ ਕੀਤੀ ਤੇ ਛੇ ਪੁਆਇੰਟ ਪੰਜ ਐਮ ਐਮ ਦੇ ਜਿਹੜੇ ਕਾਰਤੂਸ ਸੀਗੇ, ਉਹ ਮੇਰੇ ਕੋਲੇ ਖੁਦ ਕੋਲੇ ਪਏ ਆ, ਉਹ ਸਾਡੇ 'ਤੇ ਚਲਾਏ ਗਏ ਨੇ। ਇਹ ਸਰਕਾਰਾਂ ਕੋਲੇ ਲੋਕਤੰਤਰ ਦਾ ਕਹਾਣੀ ਕਿੱਥੇ, ਇਹਨਾਂ ਕੋਲੇ ਪਾਵਰਾਂ ਨੇ ਵੀ ਸਿੱਧੀਆਂ ਗੋਲੀਆਂ ਨਿਹੱਥੇ ਕਿਸਾਨਾਂ ਦੇ। ਜੇਕਰ ਇੰਨੀ ਇਹਨਾਂ ਕੋਲੇ ਪਾਵਰ ਹੈਗੀ ਆ ਤਾਂ ਅਸੀਂ ਕਹਿੰਦੇ ਚੀਨ ਨਾਲ ਮੱਥਾ ਲਾਉਣ। ਚੀਨ ਜਿਹੜਾ ਰੋਜ਼ ਸਾਡੇ ਦੇਸ਼ ਦੀ ਹੱਦਾਂ ਪਾਰ ਕਰਕੇ ਸਾਡੇ ਦੇਸ਼ ਵਿੱਚ ਆ ਰਿਹਾ, ਉੱਥੇ ਤੁਹਾਡੀਆਂ ਉੱਥੇ ਤਾਂ ਤੁਹਾਡੀ ਜਿਹੜੀ ਸਾਰੀ ਫੋਰਸ ਤੁਹਾਡੀ ਹੱਥ ਸਾਡੇ ਕੰਬ ਜਾਂਦੇ ਆ, ਤੇ ਨਿਹੱਥੇ ਕਿਸਾਨਾਂ ਤੇ ਤੁਸੀਂ ਸ਼ੇਰ ਬਣਦੇ ਸੀ। ਜੇ ਇੰਨੀ ਪਾਵਰ ਆ ਤੇ ਅਸੀਂ ਚੈਲੰਜ ਕਰਦੇ ਆ ਵੀ ਮੋਦੀ ਨੂੰ ਕਹਿੰਦੇ ਸਾਰੀ ਆਪਦੀ ਫੋਰਸ ਲਾ ਕੇ ਲੈ ਸਾਡੇ ਸਾਡੇ ਦੇਸ਼ ਨੂੰ ਚੀਨ ਤੋਂ ਆਜ਼ਾਦ ਕਰਵਾ ਕੇ ਦੇ, ਜਿੱਥੇ ਸਾਡੇ ਦੇਸ਼ ਤੇ ਚੀਨ ਚੀਨ ਵਾਲਿਆਂ ਨੇ ਸਾਡੇ ਤੇ ਕਬਜ਼ਾ ਕਰ ਲਿਆ, ਸਵੇਰੇ ਹੱਦਾਂ ਛਡਾ ਕੇ ਦਿਖਾਵੇ। ਪਰ ਕਦੀ ਸਾਡੇ ਜਵਾਨ ਪੁਲਵਾਮਾ 'ਚ ਇਹਨਾਂ ਨੇ ਸ਼ਹੀਦ ਕਰਤੇ, ਕਦੀ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਕਰਤੇ। ਇਹਨਾਂ ਨੂੰ ਇੱਕ ਜੈਲਸੀ ਹੈ, ਕਿਉਂਕਿ ਜਿਹੜੇ ਸਰ ਇਹਨਾਂ ਸਰਕਾਰਾਂ ਦੇ ਖਿਲਾਫ ਬੋਲਦੇ ਨੇ, ਜਿਹੜੀਆਂ ਕੌਮਾਂ, ਜਿਹੜੇ ਇਨਸਾਨ ਇਹਨਾਂ ਸਰਕਾਰਾਂ ਖਿਲਾਫ ਬੋਲਦੇ ਨੇ, ਉਹਨਾਂ ਸਰਕਾਰਾਂ ਨੂੰ ਇਹ ਖਤਮ ਕਰਨਾ ਚਾਹੁੰਦੀ ਹੈ, ਉਹਨਾਂ ਕੌਮਾਂ ਨੂੰ ਖਤਮ ਕਰੇ ਤੇ ਪੰਜਾਬ ਨੂੰ ਤਾਂ ਖਾਸ ਕਰਕੇ, ਕਿਉਂਕਿ ਪੰਜਾਬ ਨੇ ਇਹਦੇ ਜਿਹੜਾ ਧੌਣ ਦੇ ਵਿੱਚ ਦੋ ਕਿੱਲਾ ਸੀ ਵੀ ਮੋਦੀ ਹੈ ਤਾਂ ਮੁਮਕਿਨ ਹੈ, ਤੇ ਜਿਹੜੀ ਇਹਨੂੰ ਜਿਹੜੇ ਕਾਨੂੰਨ ਵਾਪਸ ਲੈ ਕੇ ਇਹਨੇ ਗਲਤੀ ਮੰਨੀ ਸੀ, ਉਹ ਇੱਕ ਜਿਹੜਾ ਬਦਲਾ ਲਿਆ ਜਾ ਰਿਹਾ ਪੰਜਾਬ ਤੋਂ, ਚਾਹੇ ਪੰਜਾਬ ਦੇ ਨਾਲ ਹਰਿਆਣਾ ਲੱਗਦਾ, ਇਹਨਾਂ ਸਟੇਟਾਂ ਤੋਂ ਸਰਕਾਰ ਬਦਲਾ ਲੈ ਰਹੀ ਹੈ।
ਭਾਜੀ, ਤੁਹਾਨੂੰ ਐ ਨਹੀਂ ਲੱਗਦਾ ਵੀ ਵਧੀਆ ਗੱਲ ਤੁਸੀਂ ਕੀਤੀ ਬਦਲ ਰਹੀ ਹੈ, ਜੋ ਦਿਖ ਰਿਹਾ ਕਿ ਪੰਜਾਬ ਤੇ ਹਰਿਆਣਾ ਨੂੰ ਇਹ ਬਾਰਡਰ ਬਣਾਉਣਾ ਚਾਹੁੰਦੇ ਨੇ, ਜਿਵੇਂ ਪਾਕਿਸਤਾਨ ਦੇ ਹੈ ਨਾ ਇੰਡੀਆ ਦਾ ਬਾਰਡਰ, ਇਹ ਤੁਹਾਨੂੰ ਲੱਗਦਾ ਵੀ ਅਲੱਗ-ਅਲੱਗ ਕਰਨਾ ਚਾਹੁੰਦੇ ਵੀ ਉਧਰ ਬੰਦੇ ਇੱਧਰ ਨਾਲ ਇੱਧਰ ਹਰਿਆਣਾ?
ਅਸੀਂ ਤਾਂ ਅਸੀਂ ਅਸੀਂ ਤਾਂ ਕਹਿੰਦੇ ਜੇ ਸਾਨੂੰ ਤੁਹਾਨੂੰ ਚੰਗਾ ਨਹੀਂ ਲੱਗਦਾ, ਜਿਵੇਂ ਜਿੰਨੀ ਸਿਕਿਉਰਿਟੀ ਤੁਸੀਂ ਇੱਥੇ ਲਾਈ ਹੈ, ਸਿਕਿਉਰਿਟੀ ਲਾਉਣ ਕਾ। ਅਸੀਂ ਮੈਂ ਖੁਦ ਅਬੋਹਰ ਏਰੀਆ ਤੋਂ, ਬਾਰਡਰ ਏਰੀਆ ਤੋਂ, ਅਸੀਂ ਪਾਕਿਸਤਾਨ ਦੇ ਨਾਲ, ਮੇਰੇ ਪਿੰਡ ਤੋਂ ਪੰਜ ਕਿਲੋਮੀਟਰ ਪਾਕਿਸਤਾਨ ਹੈ। ਇੰਨੀ ਸਿਕਿਉਰਿਟੀ ਉੱਥੇ ਰੇਜੀ ਕਿਲੋਆਂ ਦੇ ਹਿਸਾਬ ਨਾਲ ਨਸ਼ਾ ਚਿੱਟਾ ਆ ਰਿਹਾ। ਜੇ ਇੰਨੀ ਸਿਕਿਉਰਿਟੀ ਉੱਥੇ ਕੀਤੀ ਹੋਵੇ ਤੇ ਸਾਡੇ ਕਿਉਂ ਨਾ ਸਾਡੀ ਜਿਹੜੀ ਨੌਜਵਾਨ ਨੇ ਚਿੱਟਾ ਪੀ ਪੀ ਕੇ ਮਰ ਰਹੇ ਨੇ ਉਹ ਬਚਿਆ ਜਾਏ। ਪਰ ਨਹੀਂ, ਉੱਥੋਂ ਇਹਨਾਂ ਦੇ ਆਮਦਨ ਹੈ, ਕਿਉਂਕਿ ਚਿੱਟੇ ਅੰਬਾਨੀਆਂ ਅਡਾਨੀਆਂ ਦੇ ਜਿਹੜੇ ਵੱਡੇ ਕੈਂਟਰ ਨੇ ਉਹ ਬੰਦਰਗਾਹ ਤੋਂ ਫੜੇ ਜਾਂਦੇ ਨੇ, ਕਿਉਂਕਿ ਇਹਨਾਂ ਜਿੱਥੋਂ ਜਿੱਥੋਂ ਪੰਜਾਬੀ ਚਾਹੇ ਕਿਸਾਨੀ ਨਾਲ ਮਾਰੇ ਜਾਣ, ਚਾਹੇ ਨਸ਼ੇ ਨਾਲ ਮਾਰੇ, ਇਹ ਸਾਡੀ ਨਸਲਾਂ ਤੇ ਫਸਲਾਂ ਦੋਵਾਂ ਨੂੰ ਖਤਮ ਕਰਨਾ ਚਾਹੁੰਦੇ ਆ। ਇਹਨਾਂ ਦੀ ਮਨਸ਼ਾ ਆ ਵੀ ਇਹ ਕਿਸੇ ਨਾ ਕਿਸੇ ਤਰੀਕੇ ਇਹ ਜਿਹੜੀਆਂ ਕੌਮ ਇਹ ਖਤਮ ਕੀਤੀ ਜਾਵੇ।
ਭਾਜੀ, ਇੱਕ ਜਿਹੜਾ ਨਾ ਕੱਲ ਨੌਜਵਾਨ ਦੇਖੋ ਸ਼ਹੀਦ ਹੋਇਆ, ਬੜੀ ਛੋਟੀ ਉਮਰ ਦਾ, ਤੇ ਕੱਲ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ, ਲੋਕਾਂ ਦੀ ਜਿਹੜੀ ਪੁਕਾਰ ਵੀ ਸੀ ਵੀ ਜਿਹੜੇ ਜਿਸਨੇ ਉਹ ਕੀਤਾ, ਜਿਸ ਅਫਸਰ ਨੇ ਆਰਡਰ ਦਿੱਤੇ, ਚਲੋ ਜਿਸਨੇ ਵੀ ਕੀਤਾ, ਕਹਿੰਦੇ ਅਸੀਂ ਵੀ ਤਹਿ ਤੱਕ ਜਾਵਾਂਗੇ, ਅਸੀਂ ਉਹਦੇ ਪਰਚਾ ਕਰਾਂਗੇ। ਕੀ ਤੁਹਾਨੂੰ ਲੱਗਦਾ ਵੀ cm bhagwabt mann ਦਾ ਚੁਣਾਵੀ ਸਟੰਟ ਹੋਵੇ? ਅਗਲੇ ਅਗਲੇ ਮਹੀਨੇ ਵੋਟਾਂ ਸ਼ੁਰੂ ਨੇ ਐਮਪੀ ਦੀਆਂ, ਕੀ ਪਰਚਾ ਹੋਏਗਾ?
ਦੇਖੋ ਜੀ, ਅਸੀਂ ਕਹਿੰਦੇ ਚਲੋ ਉਹ ਅੱਗੇ ਵੀ ਜੁਮਲਾ ਹੁੰਦੀ ਹੈ ਬਿਆਨਾਂ ਦੇ ਵਿੱਚ, ਤਾਂ ਇਹ ਸਰਕਾਰ ਨੇ ਬਿਆਨਾਂ ਦੇ ਵਿੱਚ ਤਾਂ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਬਣਾਤਾ, ਬਿਆਨਾਂ ਦੇ ਵਿੱਚ ਤਾਂ ਇਹਨਾਂ ਨੇ ਇਹ ਵੀ ਕਹਿਤਾ ਵੀ ਪੰਜਾਬੀਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੇਕਰ punjab sarkar ਇੰਨੀ ਕਿਸਾਨਾਂ ਦੀ ਹਿਤੈਸ਼ੀ ਸੀ ਤੇ ਸਾਡੀਆਂ ਕੱਲ੍ਹ ਮਲੋਟ ਤੋਂ ਜੰਡ ਵਾਲਾ ਪਿੰਡ ਆ ਅਬੋਹਰ ਦੇ ਨਾਲ, ਉੱਥੋਂ ਟਰਾਲੀਆਂ ਆਈਆਂ, ਸੰਗਰੂਰ ਤੋਂ ਲੈ ਕੇ ਇੱਥੋਂ ਆਪਣੇ ਖਨੌਰੀ ਬਾਰਡਰ ਤੱਕ ਉਹਨਾਂ ਦੇ ਬੈਗ ਖੋਲ੍ਹ ਖੋਲ੍ਹ ਕੇ ਇੱਕ ਇੱਕ ਚੀਜ਼, ਇੱਥੋਂ ਤੱਕ ਕਿ ਉਹਨਾਂ ਦੇ ਕੱਪੜੇ ਖਰਾ ਖਿਲਾਰ ਦਿੱਤੇ ਗਏ, ਜਿਵੇਂ ਉਹਨਾਂ ਦੇ ਵਿੱਚ ਅਸਲਾ ਲੈ ਕੇ ਆ ਰਹੇ ਹੋ। ਅੱਛਾ, ਇੱਥੋਂ ਸੱਠ ਕਿਲੋਮੀਟਰ ਤੱਕ ਇਹਨਾਂ ਨੇ ਟਿੱਪਰ ਰੋਕੇ ਹੋਏ ਆ, ਜਿਹੜੀਆਂ ਸਾਨੂੰ ਵੀ ਪਤਾ ਜੇ ਸਰਕਾਰ ਨਾਲ ਲੜਨਾ ਆ, ਸਾਡੇ ਕੋਲ ਤਾਂ ਦੇਖੋ ਦੇਸੀ ਜੁਗਾੜ ਆ, ਅਸੀਂ ਹੁਣ ਅਸਲਾ ਤਾਂ ਚੱਕ ਕੇ ਲਿਆ ਨਹੀਂ ਸਕਦੇ ਕਿਉਂਕਿ ਇਹਨਾਂ ਕੋਲ ਸਰਕਾਰ ਹੈ, ਸਰਕਾਰ ਕੋਲੇ ਸਾਰੇ, ਸਾਡੇ ਕੋਲੇ ਤਾਂ ਆਪਦੇ ਜਿਹੜੇ ਦੇਸੀ ਕਿਸਾਨੀ ਦੇ ਸੰਦ ਆ। ਅਸੀਂ ਤਾਂ ਇਹਨਾਂ ਨੇ ਸਾਡੀਆਂ ਸਾਰੀਆਂ ਜੇਸੀਬੀਆਂ ਜੋ ਵੀ ਇੱਥੇ ਅਸੀਂ ਮੰਗਾਇਆ ਸੀ ਵੀ ਇੱਥੇ ਕਿਸਾਨੀ ਵਾਸਤੇ ਇੱਥੇ ਸਾਨੂੰ ਲੋੜ ਪੈ ਸਕਦੀ ਹੈ ਬਾਰਡਰ ਤੋੜਨ ਵਾਸਤੇ, ਕਿਉਂਕਿ ਪਹਿਲੀ ਗੱਲ ਤਾਂ ਅਸੀਂ ਸ਼ਾਂਤੀ ਦੇ ਪ੍ਰਤੀਕ ਆ, ਅਸੀਂ ਸ਼ਾਂਤੀ ਭੰਗ ਕਰਨਾ ਹੀ ਨਹੀਂ ਚਾਹੁੰਦੇ।
ਜੀ
ਪਰ ਅਸੀਂ ਇੱਕ ਜਿਹੜਾ ਬਾਰਡਰ ਤੋੜਨ ਦੀ ਕੂਚ ਦੀ ਦਿੱਲੀ ਤਾਂ ਗੱਲ ਕੀਤੀ ਸੀ, ਮੋਦੀ ਦੇਸ਼ ਦਾ ਰਾਜਾ ਆ ਤੇ ਇੱਕ ਰਾਜੇ ਨੂੰ ਅਸੀਂ ਆਪਦੀ ਹੱਕ ਗੱਲ ਰੱਖਣ ਦਾ ਹੱਕ ਵੀ ਨਹੀਂ ਸਾਡੇ ਕੋਲੇ। ਨਾਲੇ ਅਸੀਂ ਉਹ ਗੱਲ ਮੰਨ ਰਹੇ ਜਿਹੜੀ ਮੋਦੀ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਕਿਸਾਨ ਆਪਣੇ ਦੋ ਹਜ਼ਾਰ ਤੇਰਾਂ ਦੇ ਵਿੱਚ ਜੰਤਰ ਮੰਤਰ ਦੇ ਧਰਨਾ ਚੱਲ ਰਿਹਾ ਸੀ ਤੇ ਉੱਥੇ ਮੋਦੀ ਦਾ ਤੇ ਅਮਿਤ ਸ਼ਾਹ, ਉੱਥੇ ਆਪਣੇ ਅਰੁਣ ਜੇਟਲੀ ਤੇ ਇੱਕ ਇਹਨਾਂ ਦਾ ਜਿਹੜਾ ਰਾਜਨਾਥ, ਇਹਨਾਂ ਨੇ ਉਸ ਧਰਨੇ ਦੇ ਵਿੱਚ ਆ ਕੇ ਕਿਹਾ, ਕਿਉਂਕਿ ਚੋਣ ਜਾਬਤਾ ਲੱਗ ਗਿਆ, ਇਹਨਾਂ ਨੇ ਉਸ ਧਰਨੇ ਦੇ ਵਿੱਚ ਆ ਕੇ ਕਿਹਾ ਵੀ ਅਸੀਂ ਪਹਿਲੇ ਪਹਿਲਾ ਜਿਹੜਾ ਕੰਮ ਹੋਊਗਾ ਉਹ ਕਿਸਾਨਾਂ ਦਾ ਕਰਜ਼ਾ ਮਾਫ ਹੋਊਗਾ, ਅਸੀਂ ਐਮ ਐਸ ਪੀ ਦੀ ਗਰੰਟੀ ਦੇਵਾਂਗੇ ਤੇ ਫਸਲਾਂ ਦੇ ਜਿਹੜੇ ਭਾਅ ਉਹ ਦੁੱਗਣੇ ਕਰਾਂਗੇ। ਅਸੀਂ ਤਾਂ ਜਿਹੜੀਆਂ ਇਹਨਾਂ ਨੇ ਮੰਗਾਂ ਮੰਨ ਕੇ ਸਰਕਾਰ ਬਣਾਈ, ਅਸੀਂ ਤਾਂ ਇਹਨਾਂ ਤੋਂ ਹੀ ਮੰਗਾਂ ਮੰਨ ਰਹੇ। ਸਾਡੀ ਆਪਦੀ ਕੋਈ ਪਰਸਨਲ ਤਾਂ ਮੰਗ ਹੀ ਨਹੀਂ, ਸਾਡੀ ਨਿੱਜੀ ਮੰਗ ਨਹੀਂ, ਅਸੀਂ ਕੋਈ ਨਵੀਂ ਮੰਗ ਨਹੀਂ। ਤੁਸੀਂ ਪੁਰਾਣੇ ਇਹਨਾਂ ਦੇ ਬਿਆਨ ਚੱਕ ਲਓ, ਜੋ ਬਿਆਨ ਇਹਨਾਂ ਨੇ ਕੀਤੇ ਅਸੀਂ ਤਾਂ ਉਹ ਮੰਗ ਰਹੇ ਹਾਂ।
ਇਹ ਉਹਨਾਂ ਮੰਗਾਂ ਤੋਂ ਵੀ ਭੱਜ ਰਿਹਾ। ਪਰ ਜਿਹੜੀ ਤੁਸੀਂ ਗੱਲ ਭਗਵੰਤ ਮਾਨ ਦੀ ਕੀਤੀ ਹੈ, ਇਹ ਦੇਖੋ ਬੇ ਜਿਹੜੀ ਹੈ ਕੱਲ੍ਹ ਜਿਹੜਾ ਅਸੀਂ ਦੇਖਿਆ, ਸਾਡੀਆਂ ਸੋਲਾਂ ਟਰਾਲੀਆਂ ਇਹਨਾਂ ਨੇ ਖਨੌਰੀ ਬਾਰਡਰ ਤੇ ਰੋਕ ਲਈਆਂ, ਬੜਾ ਪਰੇਸ਼ਾਨ ਕੀਤਾ ਰਿਹਾ। ਇਹ ਸੋਸ਼ਲ ਮੀਡੀਆ ਤੇ ਕੁਝ ਹੋਰ ਦਿਖਾਇਆ ਜਾ ਰਿਹਾ, ਅੰਦਰੋਂ ਕੁਝ ਹੋਰ ਨੇ, ਕਿਉਂਕਿ ਇਹ ਸਰਕਾਰਾਂ ਜਿਹੜੀ ਸਾਡੀ ਫਸਲ ਹੈ, ਉਹ ਭਗਵੰਤ ਮਾਨ ਦੇ ਜਦੋਂ ਸਾਡੇ ਬੜੀਆਂ ਫਸਲਾਂ ਦੇ ਜਿਹੜੇ ਮੁਆਵਜ਼ੇ ਦੇਣ ਵਾਲੇ ਪਿਆ, ਭਗਵੰਤ ਮਾਨ ਸਾਹਿਬ ਮੋਦੀ ਨੂੰ ਤਾਂ ਕਹਿ ਰਹੇ ਇਹਨਾਂ ਦੀ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਜਿਹੜੀਆਂ ਮੰਗਾਂ ਤੁਹਾਡੇ ਕੋਲੇ ਪੈਂਡਿੰਗ ਪਈਆਂ ਪਹਿਲਾਂ ਉਹ ਤੋਂ ਉਹ ਤੋਂ ਤੁਸੀਂ ਪੂਰੀਆਂ ਕਰ ਦਿਓ। ਤੁਸੀਂ ਇਹ ਵੀ ਕਹਿ ਦਿਓ ਨਾ ਨਾਲ ਵੀ ਯਾਰ ਮੈਂ ਕਿਸਾਨ ਨੂੰ ਤੁਹਾਡੀ ਹੱਕ ਲਈ ਮੈਂ ਜੋ ਕਰ ਸਕਦਾ। ਜਿਸ ਦਿਨ ਇਹ ਸੱਤਾ ਦੇ ਵਿੱਚ ਨਹੀਂ ਆਏ ਸੀ, ਇਹ ਸਰਕਾਰਾਂ ਨੂੰ ਕਹਿੰਦੇ ਸੀ ਅਸੀਂ M S P, Captain Amarinder Singh M S P ਦੇ ਸਕਦਾ, ਆਹ ਚੀਜ਼ ਐਮਐਸਪੀ। ਅੱਜ ਤਾਂ ਸਾਰਾ ਲੋਕ, ਸਾਰਾ ਪ੍ਰਸ਼ਾਸਨ ਤੁਹਾਡਾ, ਮੰਤਰੀ ਤੁਹਾਡੇ, ਸਾਰਾ ਕੁਝ ਤੁਹਾਡਾ। ਤੁਹਾਡੀ ਉਹ ਜਿਹੜੀ ਪੰਜ ਪੰਜ ਮਿੰਟ ਵਾਲੀ ਐਮਐਸਪੀ ਦੇਣ ਵਾਲੀ ਅਨਮੋਲ ਗਗਨਮਾਨ ਮੰਤਰੀ, ਉਹ ਕਿੱਥੇ ਆ? ਅੱਜ ਸਿਰਫ ਪੋਸਟਰਬਾਜੀ ਦੀ ਸਰਕਾਰ ਸੀ। ਪੋਸਟਰਬਾਜੀ ਗੱਲਾਂ ਕਰਕੇ ਇਹਨਾਂ ਨੇ ਦੋ ਹਜ਼ਾਰ ਵੀਹ ਦਾ ਕਿਸਾਨ ਅੰਦੋਲਨ ਦਾ ਸਭ ਤੋਂ ਜ਼ਿਆਦਾ ਜੇ ਫਾਇਦਾ ਚੱਕਿਆ ਤਾਂ ਇਸ ਪਾਰਟੀ ਨੇ ਚੱਕਿਆ। ਲੋਕ ਦੂਜੀਆਂ ਪਾਰਟੀਆਂ ਤੋਂ ਪਰੇਸ਼ਾਨ ਸੀ, ਤੰਗ ਸੀ, ਤੇ ਤੰਗਾਂ ਨੇ ਬਦਲਾਅ ਦਾ ਇੱਕ ਮੌਕਾ ਦੇਖ ਚਾਹਿਆ ਵੀ ਇੱਕ ਬਦਲਾਅ ਦੇ ਦਈਏ। ਉਹ ਬਦਲਾਅ ਸਿਰਫ ਇੱਕ ਪੋਸਟਰਾਂ ਤੱਕ ਰਹਿ ਗਿਆ ਆ। ਇਹਨਾਂ ਨੇ ਮੰਤਰੀ ਵੀ ਜਿਹੜੇ ਜਿਹੜੇ ਐਡਵਰਟਾਈਜ਼ਮੈਂਟ ਮੰਤਰੀ ਵੀ ਉਹ ਲਾਏ ਜਾਂਦੇ ਨੇ ਜਿਹੜੇ ਇਹਨਾਂ ਦੇ ਅੱਗੇ ਬੋਲਦੇ ਨਹੀਂ।
ਅਸੀਂ ਨਾ ਅਸੀਂ ਕੱਲ੍ਹ ਸ਼ੰਭੂ ਬਾਰਡਰ ਸੀਗੇ ਤੇ ਜੋ ਅੱਜ ਸਵੇਰੇ ਮੈਂ ਨਿਊਜ਼ ਚੈਨਲ ਸੁਣਿਆ, ਕਈ ਕਈ ਤੇ ਦੇਖਿਆ ਬਿਆਨ ਆਏ, ਕਹਿੰਦੇ ਵੀ ਜੋ ਸਾਨੂੰ ਪਤਾ ਲੱਗਿਆ ਤੇ ਨੌਜਵਾਨ ਸ਼ਹੀਦ ਹੋਇਆ, ਕਹਿੰਦੇ ਵੀ ਇਧਰੋਂ ਪਹਿਲਾਂ ਇਧਰੋਂ ਪਹਿਲਾਂ ਫਾਇਰਿੰਗ ਕੀਤੀ ਗਈ ਤਾਂ ਕਹਿੰਦੇ ਵੀ ਜਵਾਬੀ ਕਾਰਵਾਈ ਫਾਇਰਿੰਗ ਕੀਤਾ, ਉਹ ਨੌਜਵਾਨ ਸ਼ਹੀਦ ਹੋਇਆ। ਤੇ ਹਾਲਾਂਕਿ ਕਿਸਾਨ ਭਰਾ ਨੇ ਇਹ ਆਗੂ ਨੇ ਕਿਹਾ ਵੀ ਜਦ ਤੱਕ ਉਹਦਾ ਪੋਸਟਮਾਰਟਮ ਹੁੰਦਾ ਜਾਂ ਕੁਝ ਹੁੰਦਾ ਨਹੀਂ ਤਾਂ ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ।
ਮੈਂ
ਕੀ ਅਜਿਹਾ ਕੀ ਹੋਇਆ ਕਿ ਇੱਥੇ ਗੋਲੀਬਾਰੀ ਕਿਸ
ਮੈਂ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜਿਹੜੀ ਇਹਨਾਂ ਨੇ ਕਿਹਾ ਵੀ ਇੱਧਰੋਂ ਕੀਤੀ ਹੈ, ਕੱਲ੍ਹ ਅਸੀਂ ਇੱਕ ਲੱਖ ਬੰਦਾ ਸੀ, ਇਹ ਦਸ ਹਜ਼ਾਰ ਹੋਣਗੇ।
ਜੀ ਜੀ
ਜੇ ਇਹਨਾਂ ਨੂੰ ਕਿ ਇਸ ਗੱਲ ਤੇ ਜੇ ਨਾ ਜੇ ਵੀ ਜਵਾਬੀ ਇੱਧਰੋਂ ਗੋਲੀ ਚੱਲੀ ਹੈ ਤੇ ਸਾਨੂੰ ਪੰਦਰਾਂ ਮਿੰਟ ਦੇ ਦੇਣ ਵੀ ਤੁਸੀਂ ਆ ਜਾਓ, ਅਸੀਂ ਪੰਦਰਾਂ ਮਿੰਟ ਤੋਂ ਬਾਅਦ ਜੇ ਸੋਲ੍ਹਵਾਂ ਮਿੰਟ ਹੋ ਜੇ ਤੇ ਅਸੀਂ ਸਾਰੇ ਆਪਦੇ ਆਪ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ।
ਹਾਂਜੀ ਹਾਂਜੀ
ਸਾਨੂੰ ਤਾਂ ਪੰਦਰਾਂ ਮਿੰਟ, ਪੰਜਾਬ ਦੇ ਘਰ ਦੇ ਵਿੱਚ ਪੰਜ ਪੰਜ ਅਸਲੇ ਪਏ ਇੱਕ ਘਰ 'ਚ। ਅਸੀਂ ਸ਼ਾਂਤੀ ਪ੍ਰਤੀਕ ਹੈ। ਸਾ ਇਹ ਇਹ ਤਾਂ ਸਾਨੂੰ ਇਹਨਾਂ ਨੇ ਕੱਲ੍ਹ ਆਪਦੇ ਵਿੱਚ ਸ਼ਰਾਰਤੀ ਤੱਤਵ ਛੱਡੇ, ਉਹਨਾਂ ਵੱਲੋਂ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਉੱਧਰ ਸ਼ਰਾਰਤੀ ਅਨਸਰ ਸੀ।
ਹਾਂ
ਦੇ ਕਦੀ ਪੁਲਿਸ ਵੰਗਾਰਦੀ ਹੈ ਕਿਸੇ ਨੂੰ? ਇਹ ਕੱਲ੍ਹ ਵੰਗਾਰ ਰਹੇ ਸੀ, ਆਓ ਇਹਨਾਂ ਨੇ ਇਸ ਬੰਨੇ ਵੀ ਬੰਦੇ ਛੱਡੇ ਜਿਹੜੇ ਪੰਦਰਾਂ ਵੀਹ ਬੰਦੇ ਸੀ ਜਿਨ੍ਹਾਂ ਨੇ ਮਾਹੌਲ ਖਰਾਬ ਕਰਨਾ। ਕੱਲ੍ਹ ਇਹ ਵੀ ਖਬਰਾਂ ਮੈਂ ਨਿਊਜ਼ ਦੇ ਵਿੱਚ ਵੇਖਿਆ ਵੀ ਕਹਿੰਦੇ ਵੀ ਮੁੰਡਿਆਂ ਨੇ ਰੱਸੀਆਂ ਉਹ ਬੰਨੀਆਂ ਹੋਈਆਂ ਸੀ, ਤਾਰਾਂ। ਇੱਕ ਲੱਖ ਬੰਦਾ ਹੈ, ਜੇ ਅਸੀਂ ਤਾਰਾਂ ਬੰਨ੍ਹ ਕੇ ਵਾਲਾ ਪ੍ਰੋਸੈਸ ਕਰਨਾ ਹੁੰਦਾ ਤਾਂ ਸਾਨੂੰ ਤਾਂ ਇਹ ਇਹ ਦਸ ਹਜ਼ਾਰ ਸਾਨੂੰ ਆਉਣੇ ਕਿੰਨੇ ਕਿੰਨੇ ਸੀ? ਅਸੀਂ ਤਾਂ ਇਹਨੂੰ ਖਾ ਜਾਂਦੇ ਸਾਰਿਆਂ ਨੂੰ, ਅਸੀਂ ਤਾਂ ਚੱਕੀਆਂ ਵੱਢ ਵੱਢ ਕੇ ਖਾ ਜਾਈਏ। ਪਰ ਸਾਡਾ ਸਾਡੀ ਸਾਡਾ ਜਿਹੜਾ ਧਰਮ ਆ ਉਹ ਆ ਸ਼ਾਂਤਮਈ। ਅਸੀਂ ਨੌਜਵਾਨ, ਅਸੀਂ ਕੱਲ੍ਹ ਵੀ ਇੱਕੋ ਪ੍ਰੋਟੈਸਟ ਕਰਦੇ ਨੇ ਵੀ ਆਪਾਂ ਸ਼ਾਂਤਮਈ ਤਰੀਕੇ ਨਾਲ ਰਹਿਣਾ ਆ, ਆਪਾਂ ਅੰਦੋ ਆਪਾਂ ਜਿਹੜਾ ਅੰਦੋਲਨ ਨੂੰ ਉਗਰਦਾ ਨਾਂ ਨਹੀਂ ਦੇਣਾ, ਕਿਉਂਕਿ ਸਰਕਾਰ ਚਾਹੁੰਦੀ ਹੈ ਵੀ ਜਿਹੜਾ ਇਹ ਅੰਦੋਲਨ ਆ ਇਹਦੇ ਵਿੱਚ ਜਿਹੜਾ ਇਹਨੂੰ ਅਸੀਂ ਰੁਖ ਕੁਛ ਹੋਰ ਦੇ ਕੇ ਕਿਸਾਨਾਂ ਨੂੰ ਬਦਨਾਮ ਕੀਤਾ ਜਾਵੇ, ਕਿਉਂਕਿ ਸਰਕਾਰ ਤੇ ਬੜਾ ਦਬਾਅ, ਸਾਰੇ ਦੇਸ਼ਾਂ ਨੇ ਸਾਡੇ ਹੱਕ ਦੇ ਵਿੱਚ ਆਪਣੇ ਬਾਈਟ ਪਾਈ ਹੈ ਵੀ ਜਿਹੜਾ ਕਿਸਾਨ ਜਿਹੜਾ ਆਪਦੀਆਂ ਮੰਗਾਂ ਮੰਨ ਰਹੇ ਨੇ ਉਹ ਮੰਗਾਂ ਜਾਇਜ਼ ਨੇ, ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ, ਪਰ ਇਹ ਸਰਕਾਰ ਸਾਨੂੰ ਬਦਨਾਮ ਕਰਨਾ ਚਾਹੁੰਦੀ। ਅਸੀਂ ਕੱਲ੍ਹ ਕੱਲ੍ਹ ਵੀ ਜਦੋਂ ਇਹ ਪਹਿਲੇ ਗਿਆਰਾਂ ਵਜੇ ਦਾ ਕੂਚ ਦਾ ਅਸੀਂ ਐਲਾਨ ਕੀਤਾ ਸੀ, ਪਰ ਸਰਕਾਰ ਨੇ ਟਵੀਟ ਕਰਤਾ ਵੀ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਾਂਗੇ, ਤੇ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਪਿੱਛੇ ਹਟ ਕੇ ਬਹਿ ਗਏ ਸੀ ਆਰਾਮ ਨਾਲ।
ਹਾਂਜੀ ਜੀ
ਇਹਨਾਂ ਨੇ ਜਾਣ ਕੇ ਉਧਰੋਂ ਪਥਰਾ ਆਪਣੇ ਪਹਿਲਾਂ ਵਾਟਰ ਕੈਨਨ ਸ਼ੁਰੂ ਕੀਤਾ, ਇਹਨਾਂ ਨੇ ਉਕਸਾ ਕੇ ਪਹਿਲਾਂ ਵਾਟਰ ਕੈਨਨ ਸ਼ੁਰੂ ਕੀਤਾ। ਫਿਰ ਜਿਹੜਾ ਤੁਸੀਂ ਕੱਲ੍ਹ ਕਹੇ ਮੁੰਡਾ ਸ਼ਹੀਦ ਹੋਇਆ, ਉਹ ਮੁੰਡੇ ਨੂੰ ਕਣਕ ਦੇ ਵਿੱਚ ਖੜੇ ਨੂੰ ਗੋਲੀ ਮਾਰੀ ਗਈ। ਮੁੰਡਾ ਕਣਕ ਦੇ ਵਿੱਚ ਖੜਿਆ, ਇਹਨਾਂ ਨੇ ਜਿੰਨੀਆਂ ਕੱਲ੍ਹ ਗੋਲੀਆਂ ਮਾਰੀਆਂ ਰਾਉਂਡ ਫਾਇਰ ਉਧਰ ਕਣਕ 'ਚ ਕੀਤੇ ਵੀ ਸਾਡਾ ਜਿਹੜਾ ਪਤਾ ਹੀ ਨਾ ਲੱਗ ਸਕੇ। ਜਿਹੜੇ ਬਾਰਾਂ ਬੋਰ ਦੇ, ਮੈਂ ਤੁਹਾਨੂੰ ਪਹਿਲਾਂ ਗੱਲ ਕਰ, ਮੇਰੇ ਕੋਲੇ ਪੰਜ ਕਾਰਤੂਸ ਮੇਰੇ ਕੋਲੇ ਘਰੇ ਉੱਥੇ ਪਏ ਨੇ, ਉਹ ਕਾਰਤੂਸ ਵੀ ਇਹ ਸਾਨੂੰ ਅਸੀਂ ਇਹਨਾਂ ਤੋਂ ਜਦੋਂ ਸ਼ਾਮ ਨੂੰ ਝੜਪ ਹੁੰਦੀ ਹੈ ਤੇ ਇਹਨਾਂ ਨਾਲ ਲੜ ਕੇ ਇਹਨਾਂ ਦੇ ਮੁਲਾਜ਼ਮ ਤੋਂ ਅਸੀਂ ਖੁਦ ਉਹਨਾਂ ਨਾਲ ਲੜੇ, ਤੇ ਅਸੀਂ ਉਹਨਾਂ ਕੋਲੇ ਸਾਡੇ ਕੋਲੇ ਵੀ ਚਲੋ ਮਾਲਕ ਨੇ ਹੱਥ ਦਿੱਤੇ ਆ, ਅਸੀਂ ਉਹਨਾਂ ਤੋਂ ਖੋਹ ਕੇ ਉਹ ਕਾਰਤੂਸ ਖੋਏ। ਤੇ ਇਹ ਜਿਹੜੇ ਸਰ ਇਹ ਕੱਲ੍ਹ ਸਾਡੇ ਤੇ ਸ਼ਰੇਆਮ ਇਹਨਾਂ ਨੇ ਗੋਲੀਆਂ ਵਰਾਈਆਂ, ਪਰ ਜਿਹੜੀਆਂ ਗੋਲੀਆਂ ਜ਼ਿਆਦਾ ਇਹਨਾਂ ਨੇ ਟਾਰਗੇਟ ਕੀਤਾ ਕਣਕ ਵੱਲ ਨੂੰ ਵੀ ਸਾਡਾ ਪਤਾ ਨਾ ਲੱਗ ਸਕੇ, ਸਾਡਾ ਵੀ ਸਬੂਤ ਨਾ ਕੋਈ ਮਿਲ ਸਕੇ ਵੀ ਅਸੀਂ ਕਿਸਾਨਾਂ ਤੇ ਅੰਦਾ ਤੋਂ। ਤੇ ਜਿਹੜਾ ਡੀਜੀਪੀ ਹਰਿਆਣਾ ਨੇ ਬਿਆਨ ਦਿੱਤਾ ਵੀ ਕਿਸਾਨ ਤਾਂ ਕੋਈ ਸ਼ਹੀਦ ਹੀ ਨਹੀਂ ਹੋਇਆ, ਇਹ ਦੇਖੋ ਕਿੱਡੀ ਵਕੇ ਇਹਨਾਂ ਨੇ ਉਸ ਗੱਲ ਦੀ ਅਫਸੋਸ ਤਾਂ ਕੀ ਕਰਨਾ ਸੀ।
ਹੂੰ
ਇੱਕ ਕਿਸਾਨ ਦੇਖੋ, ਇਹਨਾਂ ਲਈ ਇੱਕ ਇਨਸਾਨ ਮਰਿਆ ਤੇ ਇੱਕ ਕੁੱਤਾ ਮਰਿਆ, ਇੱਕੋ ਬਰਾਬਰ ਹੈ।
ਹਾਂ ਤੁਹਾਨੂੰ ਐਂ ਲੱਗਦਾ ਵੀ ਜਦੋਂ ਮੋਦੀ ਹੈ ਨਾ ਬਣਿਆ ਸੀ ਪੀਐਮ, ਤਾਂ ਉਹਨੇ ਇਹ ਗੱਲ ਕਹੀ ਸੀ ਮੈਂ ਗਰੀਬੀ ਖਤਮ ਕਰਾਂਗਾ, ਹੈ ਨਾ? ਉਹ ਇਹ ਲੱਗਦਾ ਗਰੀਬੀ ਨਹੀਂ ਖਤਮ ਕਰ ਰਿਹਾ, ਉਹ ਗਰੀਬ ਨਹੀਂ ਖਤਮ ਕਰ ਰਿਹਾ, ਸਿੱਧੀ ਗੱਲ ਹੈ।
ਇਹਨਾਂ ਨੇ ਗਰੀਬੀ ਖਤਮ ਕਰਤੀ ਹੈ ਨਾ ਜੀ, ਕਿਸਾਨ ਸਾਰੇ ਆਤਮ ਹੱਤਿਆ ਕਰੀ ਜਾਂਦੇ ਆ, ਗਰੀਬੀ ਖਤਮ ਹੋ ਗਈ, ਲੋੜ ਹੀ ਨਹੀਂ ਗਰੀਬੀ ਦੀ।
ਕੋਈ ਕਿਸਾਨ ਗਰੀਬ। ਹਾਂ
ਜਿਹਦੇ ਕੋਲ ਕਿਸਾਨ ਡੇਲੀ ਦਾ ਕਿਸਾਨ ਕਿੰਨੇ ਕਿੰਨੇ ਸੌ ਕਿਸਾਨ ਆਪਣੇ ਦੇਸ਼ ਦੇ ਵਿੱਚ ਡੇਲੀ ਆਤਮ ਹੱਤਿਆ ਕਰੇ ਤੇ ਗਰੀਬੀ ਖਤਮ ਹੋ ਰਹੀ ਹੈ। ਇਹ ਇਹ ਇਹਨਾਂ ਦਾ ਇਹਨਾਂ ਦਾ ਮਕਸਦ ਸੀਗਾ, ਇਹਨਾਂ ਦੀਆਂ ਗਰੰਟੀਆਂ ਨੇ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਦੇਸ਼ ਨੂੰ ਕਹਿਣਾ ਚਾਹੁੰਦਾ ਵੀਰੋ, ਜਿਵੇਂ ਦੋ ਹਜ਼ਾਰ ਆਪਣੇ ਬਾਈ ਦੇ ਵਿੱਚ ਪੰਜਾਬ ਨੇ ਆਪਦੀ ਅਣਖ ਜਗਾਈ ਸੀ ਤੇ ਦਿੱਲੀ ਅੰਦੋ ਆਪਣੇ ਦਿੱਲੀ ਅੰਦੋਲਨ ਦਾ ਅਸੀਂ ਬਦਲਾ ਲਿਆ ਸੀ। ਇਹਨਾਂ ਨੂੰ ਪਹਿਲਾਂ ਤਾਂ ਅਸੀਂ ਘਰਾਂ 'ਚ ਨਹੀਂ, ਪਿੰਡਾਂ 'ਚ ਨਹੀਂ ਵੜਨ ਦਿੱਤਾ, ਤੇ ਉਸ ਤੋਂ ਬਾਅਦ ਵੋਟਾਂ ਨਾਲ ਮੋਦੀ ਨੂੰ ਜੇ ਹਰਾਉਣਾ ਤੇ ਵੋਟ ਦੀ ਜਿਹੜੀ ਚੋਟ ਮਾਰਨੀ ਪੈਣੀ ਆ। ਵੀਰੋ, ਪੰਜਾਬ ਅੱਜ ਜੇ ਆਪਾਂ ਗੱਲ ਕਰੀਏ, ਪੰਜਾਬ ਤੇ ਹਰਿਆਣਾ ਸਾਰੇ ਦੇਸ਼ ਦੀ ਲੜਾਈ ਲੜੀ ਜਾਂਦਾ, ਤੇ ਇਹਨਾਂ ਨੂੰ ਤਾਂ ਫਰਕ ਪਊਗਾ ਜੇ ਸਾਰਾ ਦੇਸ਼ ਖਿਲਾਫ ਹੋ ਕੇ ਇਹਨੂੰ ਵੋਟ ਦੀ ਚੋਟ ਮਾਰੋ। ਮੇਰੀ ਹਰਿਆਣੇ ਵਾਲਿਆਂ ਨੂੰ ਵੀਰੋ ਬੇਨਤੀ ਹੈ ਵੀ ਦੋ ਹਜ਼ਾਰ ਜਿਹੜਾ ਖੱਟਰ ਆ, ਜਿਹੜਾ ਮੈਂ ਕੱਲ੍ਹ ਵੀ ਬਿਆਨ ਦੇ ਵਿੱਚ ਦਿੱਤਾ ਸੀ ਵੀ ਇਹ ਖੱਟਰ ਦਾ ਤਾਂ ਸਾਡੇ ਤੇ ਰੋਕਣ ਦਾ ਕੋਈ ਫਰਜ਼ ਹੀ ਨਹੀਂ ਬਣਦਾ। ਇਹ ਖੱਟਰ ਨੇ ਤਾਂ ਉਹ ਕੰਮ ਕੀਤਾ, ਇੱਕ ਇੱਕ ਨਾ ਕਹਾਵਤ ਆ, ਕਹਿੰਦੇ ਵੀ ਅਮੀਰ ਘਰਾਂ ਜਿਹੜੇ ਵੱਡੇ ਘਰਾਣੇ ਹੁੰਦੇ ਨੇ, ਉਹ ਬਾਹਰ ਇੱਕ ਕੁੱਤਾ ਛੱਡ ਦਿੰਦੇ ਆ। ਉਹਦਾ ਕੰਮ ਕੀ ਹੁੰਦਾ? ਵੱਡਾ ਸਾਰਾ ਕੁੱਤਾ ਹੁੰਦਾ, ਉਹਦਾ ਕੰਮ ਕੀ ਹੁੰਦਾ? ਗਲੀ 'ਚ ਇੱਧਰ ਗਏ ਨੂੰ ਵੀ ਭੌਂਕਣਾ ਤੇ ਗਲੀ 'ਚੋਂ ਇੱਧਰ ਗਏ ਨੂੰ ਵੀ ਭੌਂਕਣਾ। ਇਹਦੀ ਉਹ ਗੱਲ ਬਣੀ ਪਈ ਆ ਵੀ ਅਸੀਂ ਜਾਣਾ ਦਿੱਲੀ ਆਪਦੇ ਜਿਹਦੇ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ ਰਾਜੇ ਕੋਲੇ ਆਪਦੀ ਮੰਗ ਲੈਣ ਵਾਸਤੇ, ਤੇ ਇਹ ਵਿੱਚ ਕਿਉਂ ਅਸੀਂ ਇਹ ਹਰਿਆਣੇ ਦੇ ਮੁੱਖ ਮੰਤਰੀ ਕੋਲੋਂ ਥੋੜ੍ਹਾ ਸੀ ਮੰਗਾਂ ਮੰਗਣ ਵੀ ਆਪਣੀਆਂ ਮੰਗਾਂ ਲੈ ਕੇ ਆਏ ਆ, ਇਹਦਾ ਤਾਂ ਕੋਈ ਫਰਜ਼ ਹੀ ਨਹੀਂ ਬਣਦਾ। ਪਰ ਮੇਰੀ ਹਰਿਆਣੇ ਵਾਲੇ ਵੀਰਾਂ ਨੂੰ ਬੇਨਤੀ ਹੈ, ਵੀਰੋ ਮੌਕਾ ਤੁਹਾਡੇ ਹੱਥ 'ਚ, ਅੱਤ ਤੇ ਅੰਤ ਦੇ ਵਿੱਚ ਥੋੜ੍ਹਾ ਹੀ ਸਮਾਂ, ਛੇ ਮਹੀਨਿਆਂ ਬਾਅਦ ਹਰਿਆਣੇ ਦੇ ਵਿੱਚ ਇਲੈਕਸ਼ਨ ਆ।
ਜ਼ਮਾਨਤਾਂ ਜ਼ਬਤ ਕਰਾ ਦਿਓ ਇਹਨਾਂ ਦੀਆਂ, ਵੀ ਯਾਦ ਨਾ ਭੁੱਲ ਜਾਣ ਵੀ ਅਸੀਂ ਕਿਸਾਨਾਂ ਨੂੰ ਬਾਰਡਰਾਂ ਤੇ ਰੋਕਿਆ ਸੀ, ਅਸੀਂ ਹਰਿਆਣੇ ਦੇ ਕਿਸਾਨਾਂ ਨੂੰ ਅੰਦਰਾਂ ਦੇ ਵਿੱਚ ਜਾਂ ਆਪਣੇ ਘਰ ਘਰਾਂ ਦੇ ਵਿੱਚ ਵਾੜਿਆ ਸੀ, ਉਹਨਾਂ ਦੇ ਤਿੰਨ ਸੌ ਸੱਤ ਦੇ ਪਰਚੇ ਕੀਤੇ ਸੀ। ਇਹਨਾਂ ਨੂੰ ਜਿਹੜਾ ਟਾਈਮ, ਕਿਉਂਕਿ ਜੇ ਤੁਸੀਂ ਗੱਲ ਕਰੋ ਪੰਜਾਬ ਦੀ ਤੇ ਪੰਜਾਬ ਨੇ ਪਹਿਲਾਂ ਵੀ ਦੋ ਹਜ਼ਾਰ ਬਾਈ 'ਚ ਵੀ ਆਪਦਾ ਫਰਜ਼ ਨਿਭਾਇਆ ਤੇ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਹ ਗੱਲ ਮੋਦੀ ਨੂੰ ਤੁਹਾਡੇ ਮਾਧਿਅਮ ਨਾਲ ਕਹਿ ਦਿੰਦੇ ਵੀ ਪੰਜਾਬ ਦੇ ਵਿੱਚ ਤਾਂ ਭੁੱਲ ਜੇ। ਪਰ ਮੈਂ ਇਹ ਗੱਲ ਕਹਿੰਦਾ, ਦੇਖੋ ਪੰਜਾਬ ਇਕੱਲੇ ਪੰਜਾਬ ਲਈ ਨਹੀਂ ਲੜੀ ਜਾਂਦਾ, ਪੰਜਾਬ ਲੜ ਰਿਹਾ ਇਸ ਟਾਈਮ ਪੂਰੇ ਭਾਰਤ ਲਈ, ਹਰਿਆਣਾ ਲੜ ਰਿਹਾ ਪੂਰੇ ਭਾਰਤ ਲਈ, ਸਾਰੇ ਦੇਸ਼ ਹੀ ਇਹਨੂੰ ਇਹ ਵੋਟ ਦੀ ਚੋਟ ਮਾਰਨ, ਸਾਰੇ ਦੇਸ਼ ਹੀ ਆ ਯੂਪੀ ਵਾਲੇ ਵੀਰਾਂ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਚਲੋ ਇਹਨਾਂ ਨੇ ਦੋ ਹਜ਼ਾਰ ਬਾਈ ਦਾ ਐਡਾ ਵੱਡਾ ਅੰਦੋਲਨ ਹੋਇਆ ਪਰ ਉਹ ਨਹੀਂ ਸਮਝੇ, ਉਹਨਾਂ ਨੇ ਫਿਰ ਉੱਥੇ ਯੋਗੀ ਦੀ ਸਰਕਾਰ ਬਣਾਤੀ, ਪਰ ਹੁਣ ਮੌਕਾ ਆ। ਸੋ ਇਹ ਜਿਹੜਾ ਆ ਜਿਹੜਾ ਕੱਲ੍ਹ ਸਾਡਾ ਸ਼ੁਭਕਰਨਦੀਪ ਵੀਰ ਦਾ ਸਾਡਾ ਇਹਦੇ ਖੂਨ ਡੋਲਿਆ, ਇਹਦਾ ਮੌਕਾ ਆ। ਇਹਨਾਂ ਸਰਕਾਰਾਂ ਨੂੰ ਕਿਤੇ ਚੋਟ ਨਹੀਂ ਵੱਜਦੀ, ਇਹਨਾਂ ਨੂੰ ਵੋਟ ਦੀ ਚੋਟ ਵੱਜਦੀ ਆ। ਇਹਨਾਂ ਦੇ ਮੰਤਰੀਆਂ ਨੂੰ ਅਸੀਂ ਓਪਨ ਚੈਲੰਜ ਕਰਤਾ ਆ। ਸਾਡੇ ਪੰਜਾਬ ਦਾ ਜਿਹੜਾ ਬੀਜੇਪੀ ਦਾ ਪ੍ਰਧਾਨ ਉਹ ਸਾਡੇ ਅਬੋਹਰ ਇਲਾਕੇ ਤੋਂ ਆ। ਅਸੀਂ ਓਪਨ ਚੈਲੰਜ ਕਰਤਾ ਵੀ ਜਿਵੇਂ ਸਾਨੂੰ ਗੋਲੀਆਂ ਪਿੰਡਾਂ ਦੇ ਵਿੱਚ ਵੱਜੀਆਂ ਨੇ, ਅਸੀਂ ਇੱਥੇ ਬੰਬ ਗੋਲੀਆਂ ਖਾਧੇ ਆ, ਅਸੀਂ ਇਹਨਾਂ ਦੇ ਜਵਾਬ ਲੈਣੇ, ਇਹਨਾਂ ਦੇ ਸਵਾਲ ਲੈਣੇ। ਤੇ ਇਹ ਚੀਜ਼ਾਂ ਜਿਹੜੀਆਂ ਪਾਰ ਕਰਕੇ ਸਾਨੂੰ ਸਾਡੇ ਨਾਲ ਜੋ ਚੀਜ਼ਾਂ ਪਾਰ ਕਰਨੀਆਂ ਪੈ ਰਹੀਆਂ ਨੇ, ਇਹ ਚੀਜ਼ਾਂ ਦੇ ਸਾਹਮਣਾ ਤੁਹਾਨੂੰ ਹੀ ਕਰਨਾ ਪਊਗਾ। ਸੋ ਇਸ ਕਰਕੇ ਅੱਜ ਵੀ ਮੈਂ ਤੁਹਾਡੇ ਨਾਲ ਵੀ ਆਪਦੀ ਸਰਕਾਰ ਨਾਲ ਗੱਲ ਕਰ ਲਓ, ਨਹੀਂ ਤਾਂ ਦੇਖ ਲਓ ਪਿੰਡਾਂ ਦੇ ਵਿੱਚ ਤੁਸੀਂ ਆਉਣਾ, ਉੱਥੇ ਸਾਡੀ ਸਰਕਾਰ ਹੈ।
ਅਹ ਭਾਜੀ, ਇੱਕ ਆਖਰੀ ਸਵਾਲ, ਅਹ ਤੇ ਸਵਾਲ ਇਹ ਹੈ ਮੇਰਾ ਕਿ ਦੇਖੋ, ਜਦੋਂ ਪੂਰੇ ਦੇਸ਼ ਦੀ ਹੜ੍ਹ ਆਉਂਦਾ ਹੈ ਨਾ, ਕੋਈ ਵਿਪਤਾ ਪੈਂਦੀ ਹੈ, ਤਾਂ ਪੰਜਾਬ ਦੇ ਲੋਕ ਲੰਗਰ ਨਾਲ ਸੇਵਾ ਕਰਦੇ ਨੇ, ਤੇ ਹੁਣ ਪੰਜਾਬ ਦੇ ਲੋਕ ਇੱਥੇ ਗੋਲੀਆਂ ਖਾ ਰਹੇ, ਹੁਣ ਮੋਦੀ ਨੂੰ ਦਿਖਦਾ ਨਹੀਂ? ਫਿਰ ਜਦੋਂ ਨਹੀਂ ਜਦੋਂ ਲੋੜ ਪੈਂਦੀ ਹੈ ਉਦੋਂ ਮਤਲਬ ਪੰਜਾਬ ਅੱਗੇ।
ਸਾਡਾ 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 ਵੀਰ ਜੀ ਖੂਨ ਹੀ ਹੈ। ਅਸੀਂ ਸ਼ੁਰੂ ਤੋਂ ਹੀ ਜੇ ਗੁਰੂ ਆਪਣੇ ਜੇ ਗੁਰੂ ਸਾਡੇ ਇਹਨਾਂ ਦੀ ਰੱਖਿਆ ਨਾ ਕਰਦੇ ਤੇ ਅੱਜ ਇਹ ਕੌਮ ਹੋਣੀ ਹੀ ਨਹੀਂ ਸੀ। ਅਸੀਂ ਤਾਂ ਸ਼ੁਰੂ ਤੋਂ ਹੀ ਕੁਰਬਾਨੀਆਂ ਦਿੰਦੇ ਆਏ ਹਾਂ। ਤੇ ਉਹ ਜਿਹੜਾ ਅਸੀਂ ਜੋ ਪੜ੍ਹਿਆ, ਦੇਖੋ ਕਹਿੰਦੇ ਹੁੰਦੇ ਜੋ ਮਾਂ ਪਿਓ ਤੋਂ ਪੜ੍ਹਿਆ ਲਿਖਿਆ ਵਿਚਾਰਾ ਉਹੀ ਅੱਗੇ ਕਰਨਾ ਹੁੰਦਾ। ਜੋ ਆਪਾਂ ਨੂੰ ਸਾਨੂੰ ਕਿਤਾਬਾਂ 'ਚ ਵੀ ਇਹ ਮਿਲਿਆ ਵੀ ਸਾਡੀਆਂ ਦੇ ਸਾਡੀ ਖੂਨ ਨੇ ਗਦਾਰੀਆਂ ਨਹੀਂ ਕੀਤੀਆਂ, ਸਾਡੇ ਗੁਰੂਆਂ ਨੇ ਗਦਾਰੀਆਂ ਨਹੀਂ ਕੀਤੀਆਂ, ਸਾਡੇ ਗੁਰੂਆਂ ਨੇ ਹੋਰਾਂ ਲਈ ਆਪਦੀਆਂ ਕੁਰਬਾਨੀਆਂ ਦੇ ਕੇ ਦੂਜਿਆਂ ਨੂੰ ਰੱਖਿਆ ਕੀਤਾ। ਪਰ ਉਹੀ ਚੀਜ਼ ਸਾਡੇ ਫਲਸਫਾ ਸੀ ਅੱਗੇ ਚੱਲਿਆ ਆਉਂਦਾ। ਪੰਜਾਬ ਦੇ ਖੂਨ ਦੇ ਵਿੱਚ ਹੈ ਵੀ ਜਿਹੜੇ ਕਿਸ ਦੂਜਿਆਂ ਲਈ ਲੜਨਾ ਤੇ ਗਦਾਰੀ ਨਹੀਂ ਕਰਨੀ। ਇਹ ਸਾਨੂੰ ਸਾਡੇ ਅਸੀਂ ਨਹੀਂ, ਸਾਡੇ ਖੂਨ ਦੇ ਵਿੱਚ ਇਹ ਚੀਜ਼ ਚੱਲੀ ਆਉਂਦੀ ਹੈ ਤੇ ਜਿਹੜੀ ਸਾਨੂੰ ਪੁਰਾਣੀ ਮਿਲੀ ਹੈ ਤੇ ਚੱਲਦੀ ਰਹੂਗੀ। ਪੰਜਾਬ ਦੇ ਵਿੱਚ ਕਿਤੇ ਵੀ, ਭਾਰਤ ਦੇ ਵਿੱਚ ਕਿਤੇ ਵੀ ਹੋਏ ਕੋਈ ਹੜ੍ਹ, ਕਿਤੇ ਕੁਛ ਆਉਂਦਾ ਤੇ ਸਭ ਤੋਂ ਪਹਿਲਾਂ ਪੰਜਾਬੀ ਲੰਗਰ ਲਾਉਂਦੇ ਆ। ਪੂਰੇ ਵਰਲਡ ਦੇ ਵਿੱਚ ਕੋਈ ਤੇ ਪੰਜਾਬੀ ਲੰਗਰ ਲਾਉਂਦੇ ਆ। ਸੋ ਇਹ ਚੀਜ਼ ਜਿਹੜੀ ਪੰਜਾਬ ਹਮੇਸ਼ਾ ਚੱਲਦੀ ਆਉਣਗੀ।
ਚਲੋ ਅਹ ਭਾਜੀ, ਤੁਹਾਡਾ ਬਹੁਤ ਸ਼ੁਕਰੀਆ ਸਾਡੇ ਚੈਨਲ ਨਾਲ ਗੱਲਬਾਤ ਕਰਨ ਦਾ, ਬਹੁਤ ਬਹੁਤ ਧੰਨਵਾਦ।